ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਅਸੀਂ A O C post market analyse ਕਰਾਂਗੇ, ਜਿਹਦੇ ਵਿੱਚ ਅਸੀਂ ਦੇਖਾਂਗੇ ਕਿ ਅੱਜ ਨਿਫਟੀ ਦੀ ਐਕਸਪਾਇਰੀ ਤੇ A O C ਨੇ ਸਾਨੂੰ ਵਧੀਆ ਟਰੇਡ ਦਿੱਤੀਆਂ ਔਰ ਸੇਫ ਟਰੇਡ ਵੀ ਦਿੱਤੀਆਂ ਸਾਨੂੰ। ਤਾਂ ਅੱਜ ਦਾ ਅਸੀਂ ਐਨਾਲਾਈਜ਼ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਬੈਕ ਟੈਸਟ ਦੇ ਵਿੱਚ ਜਾ ਕੇ ਤਾਂ ਐਕਸਪਾਇਰੀ ਸਿਲੈਕਟ ਕਰ ਲਾਂਗੇ, ਜੋ ਤੇਰਾਂ ਫਰਵਰੀ ਦੀ ਐਕਸਪਾਇਰੀ ਆ ਔਰ ਤਰੀਕ ਵੀ ਅੱਜ ਤੇਰਾਂ ਫਰਵਰੀ ਆ, ਅੱਜ ਹੀ ਐਕਸਪਾਇਰੀ ਆ ਨਿਫਟੀ ਦੀ। ਸਵੇਰੇ ਸਾਢੇ ਨੌ ਵਜੇ ਡਾਟਾ ਚੈੱਕ ਕਰ ਲਾਂਗੇ ਅਸੀਂ। ਸਾਢੇ ਨੌ ਵਜੇ ਡਾਟਾ ਸਾਡੇ ਕੋਲ ਆ ਰਿਹਾ ਕਿ ਜਿਹੜਾ ਕਿ ਜਿਹੜਾ ਸਾਡਾ ਸਪੋਰਟ ਆ ਉਹ ਵੋਲੀਅਮ ਦੇ ਕਰਕੇ ਤੇਈ ਹਜ਼ਾਰ 'ਤੇ ਬਣਿਆ ਹੋਇਆ ਔਰ ਸਾਡੇ ਕੋਲ ਤੇਈ ਹਜ਼ਾਰ ਇੱਕ ਸੌ 'ਤੇ ਰਜਿਸਟੈਂਸ ਆ ਵੋਲੀਅਮ ਔਰ ਓ ਆਈ ਚੇਂਜ ਦੇ ਕਰਕੇ। ਤਾਂ ਇਹਨੂੰ ਇੱਕ ਇੱਕ ਕਰਕੇ ਅਸੀਂ ਇਹਨਾਂ ਦੀ ਵੀਕਨੈਸ ਚੈੱਕ ਕਰਾਂਗੇ, ਉੱਪਰ ਵੀ ਬਣ ਰਹੀ ਆ, ਨੀਚੇ ਬਣ ਰਹੀ ਆ, ਤੇ ਕਿਸ ਤਰੀਕੇ ਦੇ ਨਾਲ ਵਧ ਜਾਂ ਘਟ ਰਹੀ ਆ, ਆਪਾਂ ਉਹ ਚੈੱਕ ਕਰਦੇ ਹਾਂ। ਇਸ ਜਗ੍ਹਾ ਤੇ ਸਾਡੇ ਕੋਲ ਸਪੋਰਟ ਸਾਈਡ ਤੇ ਜਿਹੜਾ ਓ ਆਈ ਆ ਉਹ ਬਾਈ ਹਜ਼ਾਰ ਪੰਜ ਸੌ ਤੇ ਆ ਤੇ ਬਾਈ ਹਜ਼ਾਰ ਛੇ ਸੌ ਤੇ ਓ ਆਈ ਚੇਂਜ ਆ, ਤੇ ਜਿਹੜੀ ਕਿਤੇ ਸਪੋਰਟ ਸਾਈਡ ਤੇ ਬਾਈ ਹਜ਼ਾਰ ਪੰਜ ਸੌ ਦਾ ਓ ਆਈ ਬੈਠਾ ਹੋਇਆ ਦੀ ਵੋਲੀਅਮ ਵੀਕਨੈਸ ਜਿਹੜੀ ਆ ਬਾਈ ਹਜ਼ਾਰ ਸੱਤ ਸੌ ਤੇ ਆ, ਤੇ ਜਿਹੜਾ ਓ ਆਈ ਚੇਂਜ ਸਾਡੇ ਕੋਲ ਬਾਈ ਹਜ਼ਾਰ ਛੇ ਸੌ ਤੇ ਆ, ਤੇ ਇਹਦੀ ਕਿਤੇ ਵੀਕਨੈਸ ਜਿਹੜੀ ਆ ਉੱਪਰਲੀ ਸਾਈਡ ਬਣ ਰਹੀ ਆ, ਇਹ ਵੱਧ ਰਹੀ ਆ ਜਾਂ ਘਟ ਰਹੀ ਆ, ਆਪਾਂ ਇੱਕ ਇੱਕ ਕਰਕੇ ਚੈੱਕ ਕਰਦੇ ਹਾਂ। ਸਭ ਤੋਂ ਪਹਿਲਾਂ ਹੀ ਓ ਆਈ ਚੈੱਕ ਕਰਾਂਗੇ ਬਾਈ ਹਜ਼ਾਰ ਸੱਤ ਸੌ ਤੇ, ਜੋ ਪਹਿਲਾਂ ਵੱਧ ਰਿਹਾ ਸੀਗਾ ਹੁਣ ਡਿਕਰੀਜ਼ਿੰਗ ਮੋਡ ਦੇ ਵਿੱਚ ਆ, ਔਰ ਹੁਣ ਜਿਹੜੀ ਓ ਆਈ ਚੇਂਜ ਦੀ ਵੀਕਨੈਸ ਬਾਈ ਹਜ਼ਾਰ ਛੇ ਸੌ ਤੋਂ ਤੇਈ ਹਜ਼ਾਰ ਤੇ ਆ, ਉਹ ਅਸੀਂ ਚੈੱਕ ਕਰ ਲੈਨੇ ਆ। ਓ ਆਈ ਚੇਂਜ ਜਿਹੜਾ ਵਾ ਇੰਕਰੀਜ਼ਿੰਗ ਮੋਡ ਦੇ ਵਿੱਚ ਆ। ਫਿਲਹਾਲ ਦੇ ਲਈ ਸਾਡੇ ਕੋਲ ਵਿਊ ਇਹ ਆ ਕਿ ਜਿਹੜਾ ਓ ਆਈ ਚੇਂਜ ਆ ਜਿਹੜਾ ਉਹ ਤੇਈ ਹਜ਼ਾਰ ਤੇ ਜਾਣ ਲਈ ਤਿਆਰ ਆ, ਤੇਈ ਬਾਈ ਹਜ਼ਾਰ ਛੇ ਸੌ ਤੋਂ। ਤਾਂ ਇੱਕ ਸਾਡਾ ਜਿਹੜਾ ਇਸ ਜਗ੍ਹਾ ਤੇ ਫਿਰ ਜਿਹੜਾ ਵਾ ਸਪੋਰਟ ਸਾਡਾ ਜਿਹੜਾ ਸਟਰੋਂਗ ਬਣ ਜਾਂਦਾ, ਕਿਉਂਕਿ ਵੋਲੀਅਮ ਵੋਲੀਅਮ ਦੀ ਨੀਚੇ ਕਿਤੇ ਵੀ ਅਜੇ ਵੀਕਨੈਸ ਨਹੀਂ ਆ। ਕਿਤੇ ਆਪਾਂ ਦੇਖ ਸਕਦੇ ਹਾਂ ਕਿ ਸੈਵਨਟੀ ਟੂ ਪਰਸੈਂਟ ਹੈਗੀ ਆ, ਪਰ ਇਹ ਹਜੇ ਵੀ ਸਾਡੀ ਵੀਕਨੈਸ ਜਿਹੜੀ ਆ ਉਹ ਸੈਵਨਟੀ ਫਾਈਵ ਪਰਸੈਂਟ ਤੋਂ ਜ਼ਿਆਦਾ ਹੋਏ ਤੇ ਫਿਰ ਹੀ ਕੰਸੀਡਰ ਕਰਦੇ, ਉਹ ਵੀ ਇਹ ਡਿਕਰੀਜ਼ਿੰਗ ਮੋਡ ਦੇ ਵਿੱਚ ਆ। ਤਾਂ ਸਪੋਰਟ ਸਾਡਾ ਜਿਹੜਾ ਸਟਰੋਂਗ ਆ, ਔਰ ਵੋਲੀਅਮ ਸਾਈਡ ਤੇ ਜਿਹੜੀ ਆ ਓ ਆਈ ਚੇਂਜ ਸਾਡਾ ਤੇਈ ਹਜ਼ਾਰ ਪੰਜ ਸੌ ਤੇ ਆ, ਤਾਂ ਇਹਦੀ ਜਿਹੜੀ ਵੀਕਨੈਸ ਆ ਉਹ ਤੇਈ ਹਜ਼ਾਰ ਛੇ ਸੌ ਤੇ ਆ, ਤੇ ਇਹ ਵੀ ਜਿਹੜੀ ਵੋਲੀਅਮ ਦੀ ਵੀਕਨੈਸ ਆ ਇਹ ਵੀ ਘਟ ਰਹੀ ਆ।
ਤਾਂ ਸਾਡੇ ਕੋਲ ਜਿਹੜਾ ਰਜਿਸਟੈਂਸ ਆ, ਉਹ ਵੀ ਫਿਲਹਾਲ ਦੇ ਲਈ ਤੇਈ ਹਜ਼ਾਰ ਇੱਕ ਸੌ ਤੇ ਜਿਹੜਾ ਇਹ ਸਟਰੋਂਗ ਆ ਵੋਲੀਅਮ ਔਰ ਓ ਆਈ ਚੇਂਜ ਦੇ ਕਰਕੇ। ਤਾਂ ਇਸ ਇਹਦੇ ਲਈ ਸਾਡਾ ਜਿਹੜਾ ਵਿਊ ਹੋਊਗਾ, ਇਹ ਹੋਊਗਾ ਤੇਈ ਹਜ਼ਾਰ ਦੇ ਸਪੋਰਟ ਤੇ ਮਿਲੂਗਾ ਤੇ ਅਸੀਂ ਕਾਲ ਟਰਾਈ ਕਰਾਂਗੇ। ਤੋ ਅਗਰ ਤੇਈ ਹਜ਼ਾਰ ਇੱਕ ਸੌ ਦੇ ਰਜਿਸਟੈਂਸ ਤੇ ਮਿਲੂਗਾ ਤੇ ਪੁੱਟ ਟਰਾਈ ਕਰਾਂਗੇ। ਬਾਕੀ ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਹਜੇ ਸ਼ਿਫਟਿੰਗ ਨਹੀਂ ਹੋਈ। ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ A O C ਦੇ ਲੈਵਲ ਆ, ਉਹ ਡਰਾਅ ਕਰ ਲੈਂਦੇ ਹਾਂ। ਇਹ ਸਾਡੇ ਕੋਲ ਤੇਈ ਹਜ਼ਾਰ ਦੇ ਲੈਵਲ ਆ ਗਏ, ਤੇਈ ਹਜ਼ਾਰ ਦਾ ਸਪੋਰਟ ਤੇ ਤੇਈ ਹਜ਼ਾਰ ਦਾ ਰਜਿਸਟੈਂਸ ਆ ਗਿਆ। ਅੱਗੇ ਤੇਈ ਹਜ਼ਾਰ ਪੰਜਾਹ ਦਾ ਜਿਹੜਾ ਰਜਿਸਟੈਂਸ ਆ, ਉਹ ਕਰ ਲਾਂਗੇ ਅਸੀਂ। ਇਹ ਸਾਡੇ ਕੋਲ ਤੇਈ ਹਜ਼ਾਰ ਪੰਜਾਹ ਦਾ ਰਜਿਸਟੈਂਸ ਆ ਗਿਆ ਤੇ ਹੁਣ ਸਾਡੇ ਕੋਲ ਤੇਈ ਹਜ਼ਾਰ ਇੱਕ ਸੌ ਦਾ ਰਜਿਸਟੈਂਸ ਜਿਹੜਾ ਵਾ ਤੇਈ ਹਜ਼ਾਰ ਇੱਕ ਸੌ ਇੱਕੀ ਆ ਰਿਹਾ। ਕੈਂਡਲ ਅਸੀਂ ਮੂਵ ਕਰਾਵਾਂਗੇ, ਸਾਢੇ ਨੌ ਤੱਕ ਕੈਂਡਲ ਲੈ ਜਾਂਦੇ ਹਾਂ। ਤਿੰਨ ਤਿੰਨ ਮਿੰਟ ਵਾਲੀ ਕੈਂਡਲ ਜਿਹੜੀ ਆ, ਉਹ ਸਾਢੇ ਨੌ ਵਜੇ ਸਾਡੇ ਕੋਲ ਕੁਝ ਇਸ ਪੋਜੀਸ਼ਨ ਤੇ ਆ ਰਹੀ ਆ। ਇਹ ਤੇਈ ਜ਼ੀਰੋ ਸੱਤਰ ਤੋਂ ਉੱਪਰ ਜਾ ਕੇ ਜਿਹੜੀ ਆ ਉਹ ਬੰਦ ਹੋਈ ਆ। ਤਾਂ ਤੇਈ ਜ਼ੀਰੋ ਸੱਤਰ ਜਿਹੜਾ ਸਾਡਾ ਵਾ, ਉਹ ਤੇਈ ਹਜ਼ਾਰ ਇੱਕ ਸੌ ਦਾ ਜਿਹੜਾ ਵਾ ਉਹ ਸਪੋਰਟ ਬਣਦਾ ਵਾ, ਜਾਂ ਫਿਰ ਅਸੀਂ ਤੇਈ ਹਜ਼ਾਰ ਤੇਈ ਜ਼ੀਰੋ ਪੰਜਾਹ ਦਾ ਜਿਹੜਾ ਵਾ ਇਹਨੂੰ ਅਸੀਂ ਰਜਿਸਟੈਂਸ ਮੰਨ ਸਕਦੇ ਹਾਂ। ਤਾਂ ਇਹ ਉੱਪਰ ਜਾ ਕੇ ਕੈਂਡਲ ਕਲੋਜ਼ ਹੋਈ ਹੈ, ਇਸ ਤੋਂ ਉੱਪਰ ਕਾਲ ਨਹੀਂ ਬਣੂਗਾ ਕਿਉਂਕਿ ਰਜਿਸਟੈਂਸ ਤੋਂ ਸਾਡਾ ਜਿਹੜਾ ਵਾ ਉਹ ਉੱਪਰ ਚੱਲ ਰਿਹਾ ਵਾ। ਅਸੀਂ ਫੇਰ ਵੇਟ ਕਰ ਲੈਂਦੇ ਹਾਂ ਲੈਵਲ ਦੀ। ਸਾਡਾ ਲੈਵਲ ਜਿਹੜਾ ਆ ਉਹ ਕੋਈ ਨੌ ਛੱਤੀ ਤੇ ਆਇਆ। ਨੌ ਛੱਤੀ ਤੇ ਅਸੀਂ ਚੈੱਕ ਕਰ ਲੈਂਦੇ ਹਾਂ। ਤਿੰਨ ਤਿੰਨ ਮਿੰਟ ਡਾਟਾ ਅੱਗੇ ਵਧਾਵਾਂਗੇ। ਨੌ ਛੱਤੀ ਤੇ ਸਾਡਾ ਕੀ ਵਿਊ ਬਣ ਰਿਹਾ ਕਿ ਜਿਹੜੀ ਸਾਡੀ ਵੀਕਨੈਸ ਆ ਉਹ ਓ ਆਈ ਚੇਂਜ ਦੀ ਜਿਹੜੀ ਤੇਈ ਹਜ਼ਾਰ ਤੇ ਤੇਈ ਹਜ਼ਾਰ ਤੇ ਓ ਆਈ ਚੇਂਜ ਆ ਗਿਆ ਤੇ ਤੇਈ ਹਜ਼ਾਰ ਪੰਜਾਹ ਤੇ ਜਿਹੜੀ ਇਹਦੀ ਵੀਕਨੈਸ ਆ ਗਈ ਆ ਔਰ ਇਹ ਇੰਕਰੀਜ਼ਿੰਗ ਮੋਡ ਦੇ ਵਿੱਚ ਆ। ਤਾਂ ਇੱਥੋਂ ਅਸੀਂ ਜਿਹੜੀ ਆ ਹੁਣ ਸਾਡੇ ਕੋਲ ਇਹ ਤੇਈ ਹਜ਼ਾਰ ਇਸ ਜਗ੍ਹਾ ਤੇ ਆ ਗਿਆ, ਤਾਂ ਇੱਥੋਂ ਅਸੀਂ ਇੱਕ ਪੁੱਟ ਦਾ ਟ੍ਰੇਡ ਇਨੀਸ਼ੀਏਟ ਕਰ ਸਕਦੇ ਹਾਂ ਕਿਉਂਕਿ ਫਸਟ ਟਾਈਮ ਜਿਹੜੀ ਆ ਉਹ ਲੈਵਲ ਤੇ ਆਈ ਆ। ਔਰ ਇਹ ਸਾਡੀ ਮਾਰਕੀਟ ਦਾ ਅੱਜ ਦਾ ਜਿਹੜਾ ਟੌਪ ਆ। ਵੀਹ ਪੁਆਇੰਟ ਦਾ ਐਸ ਐਲ ਰੱਖਾਂਗੇ। ਅੱਗੇ ਕੈਂਡਲ ਮੂਵ ਕਰਾ ਲੈਣੇ। ਇਸ ਕੈਂਡਲ ਨੇ ਜਿਹੜਾ ਵਾ ਉਹ ਸਾਡਾ ਸਟਾਪ ਲਾਸ ਜਿਹੜਾ ਹਿੱਟ ਕਰਤਾ।
ਮਾਰਕੀਟ ਉੱਪਰ ਚਲ ਗਈ ਆ। ਇੱਕ ਲੈਵਲ ਹੋਰ ਡਰਾ ਕਰਾਂਗੇ ਤੇਈ ਇੱਕ ਬਹੱਤਰ ਦਾ। ਤੇਈ ਕੈਂਡਲ ਜਿਹੜੀ ਮਾਰਕੀਟ ਜਿਹੜੀ ਉੱਪਰ ਚਲ ਗਈ ਹੈ, ਤੇਈ ਇੱਕ ਬਹੱਤਰ ਦਾ ਅਸੀਂ ਲੈਵਲ ਡਰਾ ਕਰ ਲਿਆ ਔਰ ਇੱਕ ਹੀ ਕੈਂਡਲ ਤੇ ਲੈਵਲ ਜਿਹੜੀ ਆ ਉਹ ਉੱਪਰ ਆ ਗਈ ਆ। ਇਹ ਕੈਂਡਲ ਇੱਥੇ ਜਾ ਕੇ ਸਾਡੇ ਪੂਰਾ ਲੈਵਲ ਨੂੰ ਟੱਚ ਕੀਤਾ ਇਹਨੇ ਔਰ ਅਗਲੀ ਕੈਂਡਲ ਜਿਹੜੀ ਆ ਰੀਟੈਸਟ ਕਰਨ ਦੇ ਲਈ ਆਈ ਆ। ਅਸੀਂ ਇਸ ਕੈਂਡਲ ਤੇ ਡਾਟਾ ਚੈੱਕ ਕਰ ਲੈਂਦੇ ਆ ਨੌਂ ਸੌ ਸਤਵੰਜਾ ਤੇ। ਨੌਂ ਸੌ ਸਤਵੰਜਾ ਤੇ ਜਿਹੜਾ ਡਾਟਾ ਸਾਡੇ ਕੋਲ ਕਾਫੀ ਜ਼ਿਆਦਾ ਚੇਂਜ ਹੋ ਚੁੱਕਿਆ। ਓ ਆਈ ਚੇਂਜ ਵੀ ਕਿਤੇ ਇੱਧਰ ਆ ਕੇ ਬਹਿ ਗਿਆ, ਨੜਿੰਨਵੇਂ ਪੁਆਇੰਟ ਛੇ ਪਰਸੈਂਟ ਹੋ ਗਿਆ। ਔਰ ਸਾਡੇ ਕੋਲ ਜਿਹੜਾ ਵੋਲੀਅਮ ਦਾ ਹੈਗਾ ਵਾ, ਵੋਲੀਅਮ ਹੀ ਤੇਈ ਹਜ਼ਾਰ ਇੱਕ ਸੌ ਤੇ ਜਿਹੜਾ ਵਾ ਇੰਕਰੀਜ਼ ਕਰ ਰਿਹਾ। ਅਸੀਂ ਹੌਲੀ ਹੌਲੀ ਓ ਆਈ ਵੋਲੀਅਮ ਵੀ ਇੰਕਰੀਜ਼ ਕਰ ਰਿਹਾ, ਓ ਆਈ ਵੀ ਇੰਕਰੀਜ਼ ਕਰ ਰਿਹਾ ਔਰ ਓ ਆਈ ਚੇਂਜ ਵੀ ਇੰਕਰੀਜ਼ ਕਰ ਰਿਹਾ। ਤਾਂ ਇੱਥੋਂ ਸਾਨੂੰ ਸਾਡੇ ਕੋਲ ਇਹ ਪਤਾ ਲੱਗਦਾ ਵਾ ਕਿ ਸਾਡੇ ਕੋਲ ਤੇਈ ਹਜ਼ਾਰ ਇੱਕ ਸੌ ਤੋਂ ਜਿਹੜਾ ਵਾ ਸ਼ਿਫਟਡ ਫਰੋਮ ਬਾਟਮ ਤੋਂ ਤੇਈ ਹਜ਼ਾਰ ਇੱਕ ਸੌ ਤੋਂ ਜਿਹੜਾ ਤੇਈ ਹਜ਼ਾਰ 'ਤੇ ਆ ਗਿਆ। ਅਤੇ ਹੁਣ ਜਿਹੜਾ ਫੇਰ ਜਿਹੜਾ ਵਾ ਰਜਿਸਟੈਂਸ ਉਹ ਤੇਈ ਹਜ਼ਾਰ ਤੋਂ ਤੇਈ ਹਜ਼ਾਰ ਇੱਕ, ਸੋਰੀ, ਰਜਿਸਟੈਂਸ ਸਾਡਾ ਜਿਹੜਾ ਵਾ ਉਹ ਤੇਈ ਹਜ਼ਾਰ ਤੋਂ ਤੇਈ ਹਜ਼ਾਰ ਇੱਕ ਸੌ 'ਤੇ ਆ ਗਿਆ ਓ ਆਈ ਚੇਂਜ ਦੇ ਕਰਕੇ, ਔਰ ਵੋਲੀਅਮ ਔਰ ਓ ਆਈ ਵੀ ਇੰਕਰੀਜ਼ ਕਰ ਰਹੇ ਨੇ। ਅਤੇ ਇਸ ਜਗ੍ਹਾ ਤੋਂ ਰਜਿਸਟੈਂਸ ਸਾਈਡ ਤੋਂ ਦੇਖਿਆ ਤਾਂ ਇਹ ਵੀ ਉੱਪਰ ਨੂੰ ਜਿਹੜੀ ਆ ਆਪਣਾ ਪੁਸ਼ ਕਰ ਰਿਹਾ ਮਾਰਕੀਟ ਨੂੰ, ਅਤੇ ਤੇਈ ਹਜ਼ਾਰ ਇੱਕ ਸੌ ਤੋਂ ਕਿਤੇ ਤੇਈ ਹਜ਼ਾਰ ਇੱਕ ਸੌ ਪੰਜਾਹ 'ਤੇ ਜਿਹੜੀ ਵੀਕਨੈਸ ਆ ਗਈ ਆ ਓ ਆਈ ਚੇਂਜ ਦੀ। ਤਾਂ ਓ ਆਈ ਚੇਂਜ ਚੈੱਕ ਕਰ ਲੈਂਦੇ ਇੱਕ ਵਾਰੀ। ਹਾਂ, ਕਾਫੀ ਜ਼ਿਆਦਾ ਇੰਕਰੀਜ਼ਿੰਗ ਮੋਡ ਦੇ ਵਿੱਚ ਆ, ਵੋਲੀਅਮ ਇੰਕਰੀਜ਼ ਕਰ ਰਿਹਾ ਔਰ ਓ ਆਈ ਜਿਹੜਾ ਵਾ ਉਹ ਥੋੜ੍ਹਾ ਇੰਕਰੀਜ਼ ਕੀਤਾ ਸੀਗਾ, ਹੁਣ ਨੀਚੇ ਇਹਨੇ ਮੁੰਡੀ ਕੀਤੀ ਆ, ਪਰ ਫਿਰ ਵੀ ਸਾਡੇ ਕੋਲ ਵੋਲੀਅਮ ਦੀ ਜਿਹੜੀ ਆ ਓ ਆਈ ਚੇਂਜ ਜਿਹੜਾ ਉੱਪਰਲੀ ਸਾਈਡ 'ਤੇ ਇੰਕਰੀਜ਼ ਕਰ ਰਿਹਾ। ਤਾਂ ਅਸੀਂ ਇੱਥੋਂ ਪੁੱਟ ਦਾ ਨਹੀਂ ਸੋਚ ਸਕਦੇ, ਅਗਰ ਨੀਚੇ ਆਊਗਾ ਤਾਂ ਅਸੀਂ ਕਾਲ ਦਾ ਕਾਲ ਦਾ ਸੋਚਾਂਗੇ ਫਿਰ। ਤਾਂ ਇਹ ਜਿਹੜੀ ਟਰੇਡ ਆਪਾਂ ਨਹੀਂ ਇਨੀਸ਼ੀਏਟ ਕਰਾਂਗੇ, ਨੈਕਸਟ ਲੈਵਲ 'ਤੇ ਆਉਣ ਦਾ ਵੇਟ ਕਰਾਂਗੇ। ਇੱਕ ਵਾਰੀ ਫਿਰ ਲੈਵਲ 'ਤੇ ਆਈ ਡਾਟਾ ਚੈੱਕ ਕਰ ਲੈਂਦੇ ਹਾਂ। ਦਸ ਵੱਜ ਗਏ ਨੌ ਮਿੰਟ, ਦਸ ਵੱਜ ਕੇ ਨੌ ਮਿੰਟ 'ਤੇ ਸਾਡੇ ਕੋਲ ਡਾਟਾ ਹੋਰ ਚੇਂਜ ਹੋ ਗਿਆ। ਜਿਹੜਾ ਓ ਆਈ ਚੇਂਜ ਆ ਤੇਈ ਹਜ਼ਾਰ ਇੱਕ ਸੌ ਤੋਂ ਜਿਹੜਾ ਵਾ ਉਹ ਤੇਈ ਹਜ਼ਾਰ ਦੋ ਸੌ 'ਤੇ ਚੜ੍ਹ ਗਿਆ। ਸ਼ਿਫਟਿੰਗ ਫਰੋਮ ਬਾਟਮ ਹੋ ਗਿਆ, ਪਹਿਲਾਂ ਨੀਚੇ ਸੀਗਾ ਉੱਪਰ ਚੱਲ ਗਿਆ। ਤਾਂ ਇੱਧਰ ਵੀ ਜਿਹੜੀ ਆ ਵੀਕਨੈਸ ਜਿਹੜੀ ਆ ਉਹ ਇੰਕਰੀਜ਼ ਹੋ ਰਹੀ ਆ ਕਾਫੀ ਜ਼ਿਆਦਾ। ਵੋਲੀਅਮ ਦਾ ਦੇਖ ਲਾਂਗੇ ਪਰਸੈਂਟ ਜੋ ਵੀ ਇੰਕਰੀਜ਼ ਮੋਡ ਦੇ ਵਿੱਚ ਆ, ਵੋਲੀਅਮ ਵੀ, ਓ ਆਈ ਚੇਂਜ ਵੀ ਇੰਕਰੀਜ਼ ਆ, ਓ ਆਈ ਔਰ ਓ ਆਈ ਚੇਂਜ ਵੀ ਜਿਹੜਾ ਵਾ ਉਹ ਹੰਡਰਡ ਪਰਸੈਂਟ ਹੋ ਚੁੱਕਿਆ।
ਤਾਂ ਫਿਰ ਵੀ ਸਾਡੇ ਕੋਲ ਜਿਹੜੀ ਆ ਹਜੇ ਇੱਕ ਸੌ ਪੰਜਾਹ ਦੇ ਸਪੋਰਟ ਤੇ ਆਊਗਾ, ਤਾਂ ਫਿਰ ਅਸੀਂ ਕਾਲ ਦਾ ਜਿਹੜਾ ਵਿਊ ਬਣਾ ਸਕਦੇ ਹਾਂ, ਕਿਉਂਕਿ ਸਪੋਰਟ ਸਾਡਾ ਹਜੇ ਜਿਹੜਾ ਵਾ ਉਹ ਤੇਈ ਹਜ਼ਾਰ ਇੱਕ ਸੌ ਤੇ ਆ ਔਰ ਨੀਚੇ ਤੇਈ ਹਜ਼ਾਰ ਤੇ ਵੀ ਇਹਦਾ ਵੋਲੀਅਮ ਔਰ ਓ ਆਈ ਚੇਂਜ ਹਜੇ ਬੈਠਾ ਹੋਇਆ। ਆ ਕੈਂਡਲ ਇੱਕ ਹੋਰ ਸਾਡੇ ਕੋਲ ਨੀਚੇ ਜਾ ਕੇ ਬੰਦ ਹੋਈ, ਇੱਕ ਵਾਰੀ ਡਾਟਾ ਚੈੱਕ ਕਰ ਲੈਂਦੇ ਹਾਂ। ਦਸ ਵੱਜ ਕੇ ਇੱਕੀ ਮਿੰਟ। ਦਸ ਵੱਜ ਕੇ ਇੱਕੀ ਮਿੰਟ 'ਤੇ ਜਿਹੜਾ ਡਾਟਾ ਸਾਡੇ ਕੋਲ ਆ ਰਿਹਾ, ਉਹ ਸਾਨੂੰ ਇਹ ਦੱਸ ਰਿਹਾ ਵਾ ਕਿ ਮਾਰਕੀਟ ਜਿਹੜੀ ਆ ਉਹ ਤੇਈ ਹਜ਼ਾਰ ਇੱਕ ਸੌ ਪੰਜਾਹ ਦੇ ਸਟ੍ਰਾਈਕ ਪ੍ਰਾਈਸ 'ਤੇ ਆ ਗਈ ਆ ਅਤੇ ਹੁਣ ਨੀਚੇ ਜਿਹੜੀ ਵੀਕਨੈਸ ਸੀਗੀ ਤੇਈ ਹਜ਼ਾਰ ਇੱਕ ਸੌ 'ਤੇ, ਉਹ ਵੀ ਜਿਹੜੀ ਉੱਪਰ ਚਲੀ ਗਈ ਆ। ਮਾਰਕੀਟ ਹੋਰ ਜ਼ਿਆਦਾ ਜਿਹੜੀ ਆ ਉਹ ਬੁਲਿਸ਼ ਪ੍ਰੈਸ਼ਰ ਦੇ ਵਿੱਚ ਆ। ਤੇਈ ਹਜ਼ਾਰ ਇੱਕ ਸੌ 'ਤੇ ਜਿਹੜਾ ਵੋਲੀਅਮ ਸੀਗਾ, ਉਹ ਤੇਈ ਹਜ਼ਾਰ ਦੋ ਸੌ 'ਤੇ ਹੁਣ ਸ਼ਿਫਟ ਹੋ ਗਿਆ। ਤਾਂ ਅਸੀਂ ਪੁੱਟ ਦਾ ਵਿਊ ਨਹੀਂ ਲੈ ਸਕਦੇ, ਨੀਚੇ ਆਊਗੀ ਤੇ ਅਸੀਂ ਕੋਲ ਦਾ ਹੀ ਵਿਊ ਦੇਖਾਂਗੇ। ਫਿਰ ਮਾਰਕੀਟ ਉੱਪਰਲੇ ਸਟ੍ਰਾਈਕ ਪ੍ਰਾਈਸ ਤੇ ਚਲੀ ਗਈ। ਦਸ ਵੱਜ ਕੇ ਤੇਤੀ ਮਿੰਟ ਤੇ ਡਾਟਾ ਚੈੱਕ ਕਰ ਲੈਂਦੇ ਹਾਂ। ਦਸ ਵੱਜ ਕੇ ਤੇਤੀ ਮਿੰਟ ਤੇ ਹੋਰ ਜ਼ਿਆਦਾ ਬੁਲਿਸ਼ ਹੋ ਗਿਆ। ਹੁਣ ਦੇਖੋ ਤੁਸੀਂ, ਇੱਧਰ ਵੋਲੀਅਮ ਦੀ ਵੀ ਇੰਕਰੀਜ਼ ਕਰ ਰਹੀ ਆ। ਵੋਲੀਅਮ ਵੀ ਤੇਈ ਹਜ਼ਾਰ ਇੱਕ ਸੌ ਤੇ ਇੰਕਰੀਜ਼ ਕਰ ਰਿਹਾ ਔਰ ਇਹ ਵਾਲੀ ਵੀਕਨੈਸ ਜਿਹੜੀ ਆ ਵੋਲੀਅਮ ਦੀ, ਉੱਪਰ ਗਿਆ ਸੀਗਾ, ਹੁਣ ਨੀਚੇੋਂ ਜਿਹੜਾ ਵੋਲੀਅਮ ਦੀ ਵੀਕਨੈਸ ਜਿਹੜੀ ਘਟ ਰਹੀ ਹੈ। ਆਪਾਂ ਚੈੱਕ ਕਰ ਲੈਂਦੇ ਹਾਂ ਤੇਈ ਹਜ਼ਾਰ ਇੱਕ ਸੌ ਤੇ। ਦੇਖੋ, ਵੋਲੀਅਮ ਜਿਹੜਾ ਡਿਕਰੀਜ਼ਿੰਗ ਮੋਡ ਦੇ ਵਿੱਚ ਆ। ਇਹਦਾ ਮਤਲਬ ਇਹ ਹੈ ਕਿ ਵੋਲੀਅਮ ਜਿਹੜਾ ਵਾ ਉਹ ਡੇਂਜਰ ਜ਼ੋਨ ਚੋਂ ਬਾਹਰ ਆ ਰਿਹਾ ਵਾ, ਉੱਪਰਲੇ ਬੰਨੇ ਸ਼ਿਫਟ ਕਰ ਰਿਹਾ। ਤਾਂ ਫਿਰ ਵੀ ਇੱਥੇ ਅਸੀਂ ਜਿਹੜਾ ਵਾ ਉਹ ਪੁੱਟ ਦਾ ਟਰੇਡ ਜਾਂ ਕਾਲ ਦਾ ਟਰੇਡ ਨਹੀਂ ਲਵਾਂਗੇ, ਆਪਾਂ ਵੇਟ ਕਰਾਂਗੇ। ਇੱਕ ਜੇਕਰ ਨੀਚੇ ਟੱਚ ਕਰ ਜਾਂਦੀ ਤਾਂ ਅਸੀਂ ਇੱਥੇ ਟਰੇਡ ਲੈ ਸਕਦੇ ਸੀਗੇ, ਪਰ ਫਿਰ ਵੀ ਜੇਕਰ ਅਸੀਂ ਰਿਸਕੀ ਟਰੇਡ ਜਿਹੜਾ ਵਾ ਇੱਥੋਂ ਬਣ ਸਕਦਾ, ਕਿਉਂਕਿ ਰਜਿਸਟੈਂਸ ਸਾਡਾ ਦੂਰ ਆ ਅਤੇ ਕੈਂਡਲ ਸਾਡੇ ਲੈਵਲ ਤੋਂ ਉੱਪਰ, ਏ ਓ ਸੀ ਦੇ ਲੈਵਲ ਤੋਂ ਉੱਪਰ ਆ ਕੇ ਕਲੋਜ਼ ਕੀਤੀ ਆ। ਔਰ ਫਸਟ ਟਾਈਮ ਜਿਹੜੀ ਆ ਉਹ ਦੇਖਾਂਗੇ ਵੀ ਕਿੰਨੀ ਵਾਰੀ ਲੈਵਲ 'ਤੇ ਆ ਗਈ। I think so ਕਿ ਇਹ ਫਸਟ ਟਾਈਮ ਲੈਵਲ 'ਤੇ ਆਈ ਆ। ਅਜੇ ਨਹੀਂ, ਫਸਟ ਟਾਈਮ ਨਹੀਂ ਹੈ, ਪਹਿਲਾਂ ਵੀ ਸਟ੍ਰਾਈਕ ਕਰ ਚੁੱਕੀ ਹੈ ਲੈਵਲ 'ਤੇ। ਤੇ ਇੱਕ ਵਾਰੀ ਅਸੀਂ ਨੀਚੇ ਵਾਲੇ ਸਟ੍ਰਾਈਕ ਪ੍ਰਾਈਸ ਤੋਂ ਜਿਹੜੀ ਪਰਮਿਸ਼ਨ ਲੈ ਲਾਂਗੇ ਤੇਈ ਹਜ਼ਾਰ ਇੱਕ ਸੌ ਪੰਜਾਹ ਤੋਂ। ਅਗਰ ਉਹ ਬੇਰਿਸ਼ ਹੋਇਆ, ਬੁਲਿਸ਼ ਹੋਇਆ ਤਾਂ ਅਸੀਂ ਟਰੇਡ ਲੈ ਸਕਦੇ ਹਾਂ, ਲੇਕਿਨ ਇਹ ਜਿਹੜਾ ਹਜੇ ਬੇਰਿਸ਼ ਮੋਡ ਦੇ ਵਿੱਚ ਆ, ਤਾਂ ਇਹ ਇੱਕ ਰਿਸਕੀ ਟਰੇਡ ਹੋ ਜਾਊਗੀ, ਕਿਉਂਕਿ ਸਪੋਰਟ ਵੀ ਜਿਹੜਾ ਸਾਡਾ ਨੀਚੇ ਬੈਠਾ ਹੋਇਆ ਵਾ। ਤਾਂ ਆਪਾਂ ਵੇਟ ਕਰ ਲੈਂਦੇ ਹਾਂ ਲੈਵਲ ਦੀ।
ਦਸ ਵੱਜ ਕੇ ਸਤਵੰਜਾ ਮਿੰਟ ਤੇ ਦਸ ਵੱਜ ਕੇ ਸਤਵੰਜਾ ਮਿੰਟ ਤੇ ਮਾਰਕੀਟ ਜਿਹੜੀ ਹੈ ਦੋ ਸੌ ਦੇ ਸਪੋਰਟ ਤੇ ਆਈ ਔਰ ਇਹ ਜਿਹੜਾ ਇੱਕ ਸਟਰੋਂਗ ਸਾਡੇ ਕੋਲ ਰੈਜ਼ਿਸਟੈਂਸ ਕ੍ਰੀਏਟ ਹੋ ਗਿਆ ਤੇਈ ਹਜ਼ਾਰ ਦੋ ਸੌ ਦਾ, ਤੇ ਸਪੋਰਟ ਵਾਲੀ ਸਾਈਡ ਤੋਂ ਜਿਹੜਾ ਪ੍ਰੈਸ਼ਰ ਆ ਰਿਹਾ, ਉਹ ਆਈ ਚੇਂਜ ਜਿਹੜਾ ਵਾ ਉਹ ਵੀ ਤੇਈ ਹਜ਼ਾਰ ਦੋ ਸੌ ਤੇ ਆ ਕੇ ਕਿਤੇ ਬੈਠ ਗਿਆ। ਹੁਣ ਹੁਣ ਸਾਡੇ ਕੋਲ ਜਿਹੜਾ ਸਪੋਰਟ ਤੇ ਰੈਜ਼ਿਸਟੈਂਸ ਜਿਹੜੇ ਆ ਇੱਕ ਸੇਮ ਹੀ ਸਟ੍ਰਾਈਕ ਪ੍ਰਾਈਸ ਤੇ ਆ ਗਏ ਆ ਇਸ ਵਾਲੀ ਕੰਡੀਸ਼ਨ ਦੇ ਵਿੱਚ। ਤਾਂ ਨੀਚੋਂ ਜਿਹੜਾ ਵਾ ਹਜੇ ਵੀ ਜਿਹੜਾ ਵਾ ਬੇਰਿਸ਼ ਪ੍ਰੈਸ਼ਰ ਲੱਗ ਰਿਹਾ ਮਾਰਕੀਟ ਨੂੰ ਸਪੋਰਟ ਸਾਈਡ ਤੋਂ। ਇਸ ਜਗ੍ਹਾ ਤੋਂ ਅਸੀਂ ਜਿਹੜੀ ਆ ਇੱਕ ਟ੍ਰੇਡ ਇਨੀਸ਼ੀਏਟ ਕਰ ਸਕਦੇ ਹਾਂ, ਕਿਉਂਕਿ ਸਾਡਾ ਜਿਹੜਾ ਵਾ ਉਹ ਹੀ ਚੇਂਜ ਆ ਕਿਤੇ ਨੀਚੇ ਸੀਗਾ ਤੇਈ ਹਜ਼ਾਰ ਇੱਕ ਸੌ ਤੇ, ਉਹ ਹੁਣ ਉੱਪਰ ਆ ਕੇ ਤੇਈ ਹਜ਼ਾਰ ਦੋ ਸੌ ਦੇ ਉੱਤੇ ਬੈਠ ਗਿਆ। ਵੀਹ ਪੁਆਇੰਟ ਦਾ ਐਸਐਲ ਰੱਖਾਂਗੇ ਇਹ 'ਚ। ਨੈਕਸਟ ਲੈਵਲ ਦਾ ਜਿਹੜਾ ਉੱਪਰਲੇ ਲੈਵਲ ਦਾ ਵਾ ਉਹ ਟਾਰਗੇਟ ਰੱਖਾਂਗੇ। ਕੈਂਡਲ ਜਿਹੜੀ ਆ ਵਾਲੀ ਨੀਚੇ ਟੱਚ ਕੀਤੀ ਹੈ, ਲਗਭਗ ਰੀਟੈਸਟ ਕਰਨ ਆਈ ਸੀਗੀ। ਪੰਜਾਹ ਪਰਸੈਂਟ ਜਦੋਂ ਆਪਣੇ ਹੱਕ ਦੇ ਵਿੱਚ ਮੂਵ ਕਰ ਜਾਊਗਾ ਤਾਂ ਅਸੀਂ ਇਹਨੂੰ ਕੋਸਟ ਟੂ ਕੋਸਟ ਕਰ ਦਿੰਦੇ ਹਾਂ, ਕਿਉਂਕਿ ਅਸੀਂ ਬਿਲਕੁਲ ਸੇਫ ਜਿਹੜੇ ਟ੍ਰੇਡ ਲਵਾਂਗੇ ਔਰ ਜਿਹੜਾ ਪ੍ਰੋਫਿਟ ਸਾਡਾ ਬਣਿਆ ਉਹਨੂੰ ਅਸੀਂ ਹੱਥੋਂ ਨਹੀਂ ਜਾਣ ਦੇਣਾ। ਹਾਂ, ਇਸ ਜਗ੍ਹਾ ਤੇ ਸਾਡਾ ਜਿਹੜਾ ਵਾ ਉਹ ਟਾਰਗੇਟ ਪੂਰਾ ਮਿਲ ਗਿਆ ਗਿਆਰਾਂ ਬਤਾਲੀ ਤੇ। ਪਰ ਐਕਸਪਾਇਰੀ ਹੋਣ ਦੇ ਕਰਕੇ ਵੀ ਅਸੀਂ ਸੇਫ ਟ੍ਰੇਡ ਵੱਲ ਹੀ ਜਾਵਾਂਗੇ। ਗਿਆਰਾਂ ਬਤਾਲੀ ਤੇ ਸਾਡੇ ਕੋਲ ਜਿਹੜਾ ਵਾ ਬਿਲਕੁਲ ਮਾਰਕੀਟ ਦਾ ਜਿਹੜਾ ਵਾ ਇੱਕ ਸਟਰੋਂਗ ਬਣ ਗਿਆ ਵਾ ਇੱਥੇ ਸਪੋਰਟ ਜਿਹੜਾ ਰੈਜ਼ਿਸਟੈਂਸ ਜਿਹੜਾ ਵਾ ਉਹ ਸਟਰੋਂਗ ਆ, ਤੇ ਇਹ ਸਾਡੇ ਕੋਲ ਜਿਹੜਾ ਵਾ ਲੈਵਲ ਵੀ ਜਿਹੜਾ ਬਿਲਕੁਲ ਟੌਪ ਲੈਵਲ ਜਿਹੜਾ ਹਜੇ ਤੱਕ ਸਾਨੂੰ ਦਿਖਾ ਰਿਹਾ ਵਾ। ਔਰ ਨੀਚੇ ਵਾਲੀ ਸਾਈਡ ਤੋਂ ਦੇਖਾਂਗੇ O I change increase ਕਰ ਰਿਹਾ, ਤਿਰਾਨਵੇਂ ਪਰਸੈਂਟ ਆ ਇੰਕਰੀਜ਼ ਕਰ ਰਿਹਾ ਸੀ। ਹੁਣ ਥੋੜ੍ਹੀ ਜਿਹੀ ਉਹਨੇ ਮੁੰਡੀ ਜਿਹੜੀ ਸੁੱਟੀ ਹੈ, ਪਰ ਫਿਰ ਵੀ ਇਹਨੂੰ ਅਸੀਂ ਇੰਕਰੀਜ਼ਿੰਗ ਮੋਡ ਦੇ ਵਿੱਚ ਹੀ ਮੰਨਾਂਗੇ। ਤਾਂ ਇਸ ਜਗ੍ਹਾ ਤੋਂ ਅਸੀਂ ਜਿਹੜਾ ਉਹ ਫਸਟ ਟਾਈਮ ਸਾਡੇ ਲੈਵਲ ਤੇ ਆਈ ਹੈ, ਇੱਕ ਵਾਰੀ ਅਸੀਂ ਇਹ ਤੋਂ ਜਿਹੜਾ ਵਾ ਉਹ ਪੁੱਟ ਦਾ ਟ੍ਰੇਡ ਲੈ ਲਾਂਗੇ। ਮਾਰਕੀਟ ਇੱਕ ਵਾਰੀ ਰੀਟੈਸਟ ਕਰਨਾ ਹੋਊਗੀ, ਫਿਰ ਅਸੀਂ ਐਂਟਰੀ ਕਰਾਂਗੇ। ਤਿੰਨ ਮਿੰਟ ਦੀ ਕੈਂਡਲ ਕਲੋਜ਼ ਕੀਤੀ ਆ ਟਾਰਗੇਟ ਦੇ ਉੱਪਰ ਹੀ। ਇਹ ਵਾਲੀ ਜਿਹੜੀ ਕੈਂਡਲ ਆ ਲਗਭਗ ਨੀਚੇ ਹੋ ਕੇ ਉਹ ਰੀਟੈਸਟ ਕਰਨ ਆਈ ਆ।
ਇਸ ਕੈਂਡਲ ਤੇ ਸਾਡੀ ਜਿਹੜੀ ਪੁੱਟ ਦੀ ਐਂਟਰੀ ਬਣ ਜੂਗੀ। ਪੰਜਾਹ ਪਰਸੈਂਟ ਜਾਣ ਤੇ ਅਸੀਂ ਕੋਸਟ ਟੂ ਕੋਸਟ ਕਰ ਲਾਂਗੇ ਆਪਣਾ ਸਟਾਪ ਲਾਸ, ਜਿਹੜਾ ਕਿ ਇਸ ਲੈਵਲ ਤੇ ਆ ਗਿਆ ਸਾਡੇ ਕੋਲ। ਲਗਭਗ ਸਾਡੇ ਟਾਰਗੇਟ ਦੇ ਜਿਹੜੇ ਲਾਗੂ ਟਰਨ ਹੋਈ ਕੈਂਡਲ, ਔਰ ਇਸ ਜਗ੍ਹਾ ਤੇ ਟਾਰਗੇਟ ਵੀ ਆ ਗਿਆ। ਮਾਰਕੀਟ ਇੱਕ ਵੱਜ ਕੇ ਬਾਰਾਂ ਮਿੰਟ ਤੇ ਉਸੇ ਦੇ ਲੈਵਲ ਤੇ ਆਈ। ਡਾਟਾ ਚੈੱਕ ਕਰ ਲੈਂਦੇ। ਇੱਕ ਵੱਜ ਕੇ ਬਾਰਾਂ ਮਿੰਟ ਤੇ ਸਾਡੇ ਕੋਲ ਜਿਹੜਾ ਡਾਟਾ ਦਿਖ ਰਿਹਾ, ਉਹ ਤੇਈ ਹਜ਼ਾਰ ਦੋ ਸੌ ਤੇ ਸਪੋਰਟ ਬਣਿਆ ਹੋਇਆ ਓ ਆਈ ਵੋਲੀਅਮ ਔਰ ਓ ਆਈ ਚੇਂਜ ਦੇ ਕਰਕੇ, ਔਰ ਰਜਿਸਟੈਂਸ ਵੀ ਤੇਈ ਹਜ਼ਾਰ ਦੋ ਸੌ ਤੇ ਬਣਿਆ ਵੋਲੀਅਮ ਓ ਆਈ ਔਰ ਓ ਆਈ ਚੇਂਜ ਦੇ ਕਰਕੇ। ਤੇ ਇਸ ਜਗ੍ਹਾ ਤੇ ਸਾਡੇ ਕੋਲ ਇਹ ਬਣਦਾ ਵਾ, ਜੇ ਤੇਈ ਹਜ਼ਾਰ ਦੋ ਸੌ ਤੇ ਜਾਊਗਾ, ਰਜਿਸਟੈਂਸ ਤੇ ਜਾਊਗਾ, ਇਹ ਪੁੱਟ ਲਵਾਂਗੇ। ਜੇ ਤੇਈ ਹਜ਼ਾਰ ਦੋ ਸੌ ਤੇ ਸਪੋਰਟ ਤੋਂ ਅਸੀਂ ਉਹਨੂੰ ਕਾਲ ਲਵਾਂਗੇ। ਤਾਂ ਇਹੋ ਜਿਹੜਾ ਮਾਰਕੀਟ ਦਾ ਵਿਊ ਆ ਹੁਣ ਤੱਕ ਸਾਨੂੰ ਬਣ ਰਿਹਾ ਵਾ। ਪਰ ਮਾਰਕੀਟ ਦੀ ਕੈਂਡਲ ਜਿਹੜੀ ਨੀਚੇ ਜਾ ਕੇ ਕਲੋਜ਼ ਕੀਤੀ, ਨਾ ਅਸੀਂ ਅਸੀਂ ਪੁੱਟ ਲੈ ਸਕਦੇ ਹਾਂ ਤੇ ਨਾ ਹੀ ਅਸੀਂ ਕਾਲ ਲੈ ਸਕਦੇ ਹਾਂ। ਇਹ ਵਾਲੀ ਕੈਂਡਲ ਜਿਹੜੀ ਆ ਪੂਰੀ ਜਿਹੜੀ ਆਈ ਆ ਲੈਵਲ ਤੇ ਫੇਰ ਇੱਕ ਵਾਰੀ ਔਰ ਉੱਪਰ ਜਾ ਕੇ ਕਲੋਜ਼ਿੰਗ ਦਿੱਤੀ। ਇੱਥੋਂ ਦੇਖ ਸਕਦੇ ਅਸੀਂ ਕਾਲ ਲੈ ਸਕਦੇ ਹਾਂ ਇੱਕ ਵਜੇ ਕੇ ਅਠਾਰਾਂ ਮਿੰਟ ਤੇ। ਇੱਕ ਵੱਜ ਕੇ ਅਠਾਰਾਂ ਮਿੰਟ ਤੇ ਕੈਂਡਲ ਤੋਂ ਉੱਪਰ ਕਲੋਜ਼ ਦਿੱਤੀ, ਪਰ ਇਹ ਕੀ ਜਿਹੜੀ ਨੀਚੇ ਵੀਕਨੈਸ ਆ ਉਹ ਫੇਰ ਜਿਹੜੀ ਬਣ ਗਈ, ਅਨਸ਼ਿਫਟਿੰਗ ਦਾ ਜਿਹੜਾ ਵਾ ਮੂਡ ਸਪੋਰਟ ਸਾਈਡ ਤੋਂ ਬਣ ਗਿਆ। ਹੁਣ ਆਪਾਂ ਇਹ ਦੇਖ ਰਹੇ ਹਾਂ ਕਿਤੇ ਕਿ ਜਿਹੜਾ ਓ ਆਈ ਚੇਂਜ ਆ ਉਹ ਸਾਡੇ ਕੋਲ ਤੇਈ ਹਜ਼ਾਰ ਦੋ ਸੌ ਤੋਂ ਤੇਈ ਹਜ਼ਾਰ ਇੱਕ ਸੌ ਪੰਜਾਹ 'ਤੇ ਆਉਣ ਦੀ ਕੋਸ਼ਿਸ਼ ਕਰ ਰਿਹਾ, ਔਰ ਜਿਹੜਾ ਵੋਲੀਅਮ ਆ ਉਹ ਤੇਈ ਹਜ਼ਾਰ ਦੋ ਸੌ ਤੋਂ ਸੌ 'ਤੇ ਆਉਣ ਦੀ ਕੋਸ਼ਿਸ਼ ਕਰ ਰਿਹਾ। ਔਰ ਇਸ ਸਾਈਡ 'ਤੇ ਵੀ ਜਿਹੜੀ ਓ ਆਈ ਦੀ ਵੀਕਨੈਸ ਜਿਹੜੀ ਵੱਧ ਰਹੀ ਆ। ਅਗਰ ਇੱਥੋਂ ਉੱਠ ਕੇ ਵੀ ਇੱਥੇ ਚੱਲ ਜਾਏਗਾ ਤਾਂ ਮਾਰਕੀਟ ਜਿਹੜਾ ਵਾ ਉਹ ਸਾਡਾ ਇਸ ਲੈਵਲ ਤੋਂ ਤੇਈ ਹਜ਼ਾਰ ਦੋ ਸੌ ਤੋਂ ਤੇਈ ਹਜ਼ਾਰ ਸੌ 'ਤੇ ਆਉਣ ਦੀ ਜਿਹੜੀ ਆ ਉਹ ਆਪਣੀ ਜਿਹੜੀ ਪਾਵਰ ਰੱਖਦਾ। ਅਸੀਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਕਿ ਵੀਕਨੈਸ ਜਿਹੜੀ ਆ, ਸਭ ਤੋਂ ਪਹਿਲਾਂ ਤੇਈ ਹਜ਼ਾਰ ਇੱਕ ਸੌ ਪੰਜਾਹ 'ਤੇ ਓ ਆਈ ਚੇਂਜ ਚੈੱਕ ਕਰਾਂਗੇ, ਜੋ ਕਿ ਇਨਕਰੀਜ਼ਿੰਗ ਮੋਡ ਦੇ ਵਿੱਚ ਆ, ਔਰ ਵੋਲੀਅਮ ਚੈੱਕ ਕਰ ਲੈਂਦੇ ਹਾਂ। ਵੋਲੀਅਮ ਵੀ ਜਿਹੜਾ ਵਾ ਉਹ ਇਨਕਰੀਜ਼ਿੰਗ ਮੋਡ ਦੇ ਵਿੱਚ ਆ, ਆਪਣੀ ਮੁੰਡੀ ਉੱਪਰ ਚੁੱਕੀ ਇਹਨੇ। ਔਰ ਇਸ ਟਾਈਮ 'ਤੇ ਜਿਹੜਾ ਜਿਹੜਾ ਵੋਲੀਅਮ ਜਿਹੜਾ ਥੋੜ੍ਹਾ ਜਿਹਾ ਵੀ ਇੰਕਰੀਜ਼ ਹੋਣਾ ਬਹੁਤ ਜ਼ਿਆਦਾ ਮਾਇਨੇ ਰੱਖਦਾ ਵਾ। ਓ ਆਈ ਵੀ ਬਹੁਤ ਜ਼ਿਆਦਾ ਜਿਹੜਾ ਇੰਕਰੀਜ਼ ਕਰ ਰਿਹਾ ਯਕਦਮ ਹੀ। ਇਸ ਕਰਕੇ ਅਸੀਂ ਇੱਥੋਂ ਪੁੱਟ ਦੀ ਟ੍ਰੇਡ ਜਿਹੜੀ ਇਨੀਸ਼ੀਏਟ ਨਹੀਂ ਕਰਾਂਗੇ। ਉੱਪਰ ਵਾਲੇ ਲੈਵਲ 'ਤੇ ਹੁੰਦੀ ਫਿਰ ਅਸੀਂ ਪੁੱਟ ਦੀ ਟ੍ਰੇਡ ਕਰ ਰਹੇ। ਮਾਰਕੀਟ ਦਾ ਵਿਊ ਜਿਹੜਾ ਵਾ ਹੁਣ ਥੋੜ੍ਹਾ ਬੈਰਿਸ਼ ਹੋਣ ਰਿਹਾ ਵਾ, ਕਿਉਂਕਿ ਨੀਚੇ ਨੂੰ ਜਿਹੜੀ ਆ ਵੀਕਨੈਸ ਜਿਹੜੀ ਹੈ ਇੰਕਰੀਜ਼ ਹੋ ਰਹੀ ਹੈ।
ਮਾਰਕੀਟ ਜਿਹੜੀ ਆ ਉਹ ਡੇਢ ਵਜੇ ਇੱਕ ਲੈਵਲ ਹੋਰ ਨੀਚੇ ਆ ਗਈ। ਹੁਣ ਡਾਟਾ ਚੈੱਕ ਕਰ ਲੈਂਦੇ ਇੱਕ ਵਾਰੀ। ਡਾਟਾ ਜਿਹੜਾ ਵਾ ਉਹ ਪੂਰਾ ਹੀ ਸਪੋਰਟ ਸਾਈਡ ਤੋਂ ਇੱਕ ਬੇਰਿਸ਼ ਜਿਹੜਾ ਵਿਊ ਬਣਾ ਰਿਹਾ। ਤੇਈ ਹਜ਼ਾਰ ਦੋ ਸੌ ਤੋਂ ਕਿਤੇ ਤੇਈ ਹਜ਼ਾਰ ਸੌ 'ਤੇ ਜਿਹੜਾ ਵਾ ਸ਼ਿਫਟ ਹੋ ਗਿਆ ਓ ਆਈ ਚੇਂਜ, ਔਰ ਹੁਣ ਜਿਹੜੀ ਸਪੋਰਟ ਆ ਉਹ ਇਹਦੇ ਕਰਕੇ ਤੇਈ ਹਜ਼ਾਰ ਇੱਕ ਸੌ 'ਤੇ ਸ਼ੋ ਹੋ ਰਹੀ ਹੈ। ਤਾਂ ਮਾਰਕੀਟ ਦਾ ਵਿਊ ਜਿਹੜਾ ਵਾ ਉਹ ਬੇਰਿਸ਼ ਆ। ਅਗਰ ਉੱਪਰ ਜਾਊਗੀ ਤਾਂ ਫੇਰ ਹੀ ਅਸੀਂ ਜਿਹੜਾ ਵਾ ਪੁੱਟ ਦਾ ਟ੍ਰੇਡ ਲੈ ਸਕਦੇ ਹਾਂ, ਕਿਉਂਕਿ ਉਹ ਇਸ ਜਗ੍ਹਾ 'ਤੇ ਵੋਲੀਅਮ ਜਿਹੜਾ ਵਾ ਉਹ ਸਾਡਾ ਹਜੇ ਵੀ ਜਿਹੜਾ ਬਣਿਆ ਹੋਇਆ ਵਾ। ਮਾਰਕੀਟ ਹੋਰ ਨੀਚੇ ਆ ਗਈ, ਨੀਚੇ ਵਾਲੇ ਲੈਵਲ 'ਤੇ ਤੱਕ ਜਿਹੜੀ ਆ ਕੇ ਲਗਭਗ ਆਈ ਆ ਇੱਕ ਵੱਜ ਕੇ ਛੱਤੀ ਮਿੰਟ ਇੱਕ ਵੱਜ ਕੇ ਛੱਤੀ ਮਿੰਟ 'ਤੇ ਜਿਹੜਾ ਵਾ ਮਾਰਕੀਟ ਨੀਚੇ ਆ ਗਈ ਨੇ, ਆਉਣ ਦਾ ਸਾਨੂੰ ਮੌਕਾ ਨਹੀਂ ਦਿੱਤਾ ਬਹਿਣ ਦਾ। ਹੁਣ ਜਿਹੜਾ ਸਪੋਰਟ ਆ ਸਾਡਾ ਉਹ ਤੇਈ ਹਜ਼ਾਰ ਇੱਕ ਸੌ 'ਤੇ ਆ ਗਿਆ ਉੱਪਰ, ਔਰ ਉੱਪਰ ਜਾ ਕੇ ਜਿਹੜੀ ਕੈਂਡਲ ਦੀ ਹੈ ਇਹਨੇ ਕਲੋਜ਼ਿੰਗ ਦਿੱਤੀ ਹੈ, ਟੱਚ ਲਗਭਗ ਟੱਚ ਹੋ ਗਈ ਹੈ। ਅਤੇ ਇੱਕ ਵਾਰੀ ਅਸੀਂ ਰੀਟੈਸਟ ਦਾ ਵੇਟ ਕਰਾਂਗੇ। ਰੀਟੈਸਟ ਦੇ ਵਿੱਚ ਕੈਂਡਲ ਜਿਹੜੀ ਹੈ ਨੀਚੇ ਜਾ ਕੇ ਕਲੋਜ਼ ਕੀਤੀ ਹੈ ਇੱਕ ਵੱਜ ਕੇ ਉਨਤਾਲੀ ਮਿੰਟ 'ਤੇ। ਇੱਕ ਇੱਕ ਮਿੰਟ 'ਤੇ ਜਿਹੜਾ ਡਾਟਾ ਚੇਂਜ ਹੋ ਰਿਹਾ ਚੈੱਕ ਕਰ ਲਾਂਗੇ। ਇੱਕ ਵੱਜ ਕੇ ਉਨਤਾਲੀ ਮਿੰਟ 'ਤੇ ਸਾਡੇ ਕੋਲ ਡਾਟਾ ਕੀ ਕਹਿ ਰਿਹਾ ਵਾ ਕਿ ਸਪੋਰਟ ਜਿਹੜਾ ਸਾਡਾ ਵਾ ਉਹ ਤੇਈ ਹਜ਼ਾਰ ਇੱਕ ਸੌ 'ਤੇ ਬਣਿਆ ਵਾ ਵੋਲੀਅਮ ਔਰ ਓ ਆਈ ਚੇਂਜ ਦੇ ਕਰਕੇ। ਤਾਂ ਹੁਣ ਅਸੀਂ ninety eight percent O I change ਅਸੀਂ ਦੇਖਾਂਗੇ ਕਿ ਇੰਕਰੀਜ਼ਿੰਗ ਮੋਡ ਦੇ ਵਿੱਚ ਆ ਜਾਂ ਡਿਕਰੀਜ਼ਿੰਗ ਮੋਡ ਦੇ ਵਿੱਚ ਆ। ਇਹ ਬਿਲਕੁਲ ਇੰਕਰੀਜ਼ਿੰਗ ਮੋਡ ਦੇ ਵਿੱਚ ਆ, ਤਾਂ ਇੱਕ ਜਿਹੜਾ ਵਾ ਉਹ ਰਿਸਕੀ ਟਰੇਡ ਹੋ ਸਕਦੀ ਹੈ ਸਾਡੇ ਲਈ, ਕਿਉਂਕਿ ਵੋਲੀਅਮ ਜਿਹੜਾ ਹੋਰ ਜ਼ਿਆਦਾ ਬੇਰਿਸ਼ ਮੋਡ ਦੇ ਵਿੱਚ ਆ। ਤੁਸੀਂ ਵੇਖੋਗੇ ਕਿ ਤੇਈ ਹਜ਼ਾਰ ਦੋ ਸੌ ਪੰਜਾਹ ਤੋਂ ਤੇਈ ਹਜ਼ਾਰ ਦੋ ਸੌ 'ਤੇ ਜਿਹੜਾ ਵਾ ਉਹ ਰਜਿਸਟੈਂਸ ਸ਼ਿਫਟ ਹੋ ਗਿਆ, ਔਰ ਤੇਈ ਹਜ਼ਾਰ ਦੋ ਸੌ ਤੋਂ ਤੇਈ ਹਜ਼ਾਰ ਇੱਕ ਸੌ 'ਤੇ ਜਿਹੜਾ ਵਾ ਸਪੋਰਟ ਸ਼ਿਫਟ ਹੋਇਆ, ਅਤੇ ਇਹ ਡਿਕਰੀਜ਼ਿੰਗ ਮੋਡ ਦੇ ਵਿੱਚ ਅਸੀਂ ਇਸ ਜਗ੍ਹਾ 'ਤੇ ਜਿਹੜੀ ਆ ਕੋਈ ਵੀ ਟਰੇਡ ਹਜੇ ਨਹੀਂ ਲਵਾਂਗੇ। ਇੱਕ ਲੈਵਲ ਹੋਰ ਦਾ ਵੇਟ ਕਰ ਲੈਂਦੇ, ਇਸ ਸੇਫ ਟਰੇਡ ਵਾਲੀ ਸਾਈਡ 'ਤੇ ਹੀ ਜਾਵਾਂਗੇ। ਫੇਰ ਇੱਕ ਵਾਰੀ ਨੀਚੇ ਆ ਕੇ ਬੰਦ ਹੋਈ ਹੈ ਇੱਕ ਵੱਜ ਕੇ ਪੰਤਾਲੀ ਮਿੰਟ 'ਤੇ। ਇੱਕ ਵੱਜ ਕੇ ਪੰਤਾਲੀ ਮਿੰਟ 'ਤੇ ਡਾਟਾ ਜਿਹੜਾ ਵਾ ਓ ਆਈ ਚੇਂਜ ਹੋਰ ਨੀਚੇ ਆ ਗਿਆ, ਜਿੱਦਾਂ ਤੁਹਾਨੂੰ ਦੱਸਿਆ ਸੀਗਾ ਥੋੜ੍ਹੇ ਪੁਆਇੰਟ ਤੋਂ ਆ ਜਾਣਾ। ਹੁਣ ਵੋਲੀਅਮ ਜਿਹੜਾ ਵਾ ਨਾਈਨਟੀ ਫੋਰ ਪਰਸੈਂਟ ਆ, ਦੇਖਾਂਗੇ ਇੰਕਰੀਜ਼ਿੰਗ ਮੋਡ ਦੇ ਵਿੱਚ, ਹਾਂ ਜਿਹੜਾ ਕਿ ਇੰਕਰੀਜ਼ਿੰਗ ਮੋਡ ਦੇ ਵਿੱਚ ਆ। ਤਾਂ ਇੱਥੋਂ ਅਸੀਂ ਜਿਹੜਾ ਵਾ ਜੇ ਅਗਰ ਪੁੱਟ ਦੀ ਟਰੇਡ ਲੈਣਾ ਚਾਹੀਏ ਅਸੀਂ ਤਾਂ ਲੈ ਸਕਦੇ ਹਾਂ, ਜੇਕਰ ਇੱਧਰ ਜਿਹੜਾ ਵਾ ਉਹ ਵੀਕਨੈਸ ਜਿਹੜੀ ਆ ਵਧੀਆ ਤਰੀਕੇ ਦੇ ਨਾਲ ਬਣੀ ਹੋਈ, ਜਿਹੜੀ ਵੀਕਨੈਸ ਆ ਤੇ ਰਹੀ ਆ ਲੇਕਿਨ ਉਹ ਘੱਟ ਆ, ਅਤੇ ਇਸ ਕਰਕੇ ਅਸੀਂ ਇਹ ਵੀ ਟਰੇਡ ਨੂੰ ਜਿਹੜਾ ਵਾ ਉਹ ਸਕਿਪ ਕਰ ਦਾਂਗੇ, ਇਹ ਟਰੇਡ ਨਹੀਂ ਲਵਾਂਗੇ। ਅਸੀਂ ਸੇਫ ਟਰੇਡ ਦਾ ਸੋਚਾਂਗੇ ਜਾਂ ਮਾਰਕੀਟ ਦੇ ਉੱਪਰ ਆਉਣ ਦਾ ਲੈ ਵੇਟ ਕਰਦੇ ਹਾਂ। ਮਾਰਕੀਟ ਸਾਡੇ ਕੋਲ ਦੋ ਵਜੇ ਤੱਕ ਜਿਹੜੀ ਆ ਉਹ ਬਾਅਦ 'ਚੋਂ ਲੈਵਲ 'ਤੇ ਨਹੀਂ ਆਈ, ਤਾਂ ਦੋ ਵਜੇ ਤੱਕ ਹੀ ਅਸੀਂ ਟਰੇਡ ਕਰਦੇ ਹਾਂ, ਕਿਉਂਕਿ ਅਸੀਂ ਓਨਲੀ ਸੇਫ ਟਰੇਡ ਹੀ ਜਿਹੜੀਆਂ ਵਾ ਉਹ ਚੁਣਨੀਆਂ ਵਾ ਇਨੀਸ਼ੀਅਲ ਮੋਡ ਦੇ ਵਿੱਚ।
ਅੱਜ ਦਾ ਅਸੀਂ ਚੈੱਕ ਕਰ ਲਾਂਗੇ। ਸਾਡੇ ਕੋਲ ਜਿਹੜੀਆਂ ਟ੍ਰੇਡ ਮਿਲੀਆਂ, ਉਹ ਤਿੰਨ ਟ੍ਰੇਡ ਸੀਗੀਆਂ। ਪਹਿਲਾਂ ਸਾਡਾ ਐਸ ਐਲ ਗਿਆ ਔਰ ਦੂਸਰੀਆਂ ਦੋਵਾਂ ਟ੍ਰੇਡ ਦੇ ਵਿੱਚ ਜਿਹੜਾ ਵਾ ਉਹ ਟਾਰਗੇਟ ਆਇਆ। ਮੈਂ ਇਹ ਚੀਜ਼ ਮੰਨਦਾ ਕਿ ਮਾਰਕੀਟ ਦੇ ਵਿੱਚ ਅੱਜ ਹੋਰ ਵੀ ਟ੍ਰੇਡ ਬਣੀਆਂ ਸੀਗੀਆਂ, ਪਰ ਮੈਂ ਸਿਰਫ ਤਾਂ ਸਿਰਫ ਅੱਜ ਜਿਹੜੀ ਆ ਉਹ ਸੇਫ ਟ੍ਰੇਡ ਦੀ ਜਿਹੜੀ ਗੱਲ ਕਰਦਾ ਵਾਂ। ਅਤੇ ਬਾਕੀ ਇੱਕ ਸਾਡਾ ਉਹ A O C ਦਾ ਬੈਚ ਜਿਹੜਾ ਵਾ ਉਹ ਔਨਲਾਈਨ ਸਟਾਰਟ ਹੋ ਰਿਹਾ, ਤਾਂ ਤੁਸੀਂ ਵੈਬਸਾਈਟ 'ਤੇ ਜਾ ਕੇ ਬੈਚ ਦੀ ਸਾਰੀ ਡਿਟੇਲ ਚੈੱਕ ਕਰ ਸਕਦੇ ਹੋ। ਬਰਜਰ ਮੀਨੀਅਮ ਜਾ ਕੇ ਤੁਸੀਂ ਪ੍ਰਾਈਸਿੰਗ 'ਚ ਜਾਣਾ, A O C ਦੇ ਕੋਰਸ 'ਤੇ ਕਲਿੱਕ ਕਰਕੇ ਸਾਰੀ ਡਿਟੇਲ ਲੈ ਸਕਦੇ ਹੋ। ਜਦੋਂ ਤੁਸੀਂ ਸਬਸਕ੍ਰਾਈਬ ਕਰੋਗੇ, ਤੁਹਾਨੂੰ ਕੰਟੈਂਟ ਵਗੈਰਾ ਸਾਰਾ ਕੁਝ ਮਿਲ ਜਾਊਗਾ। ਫਾਈਵ ਡੇ ਦੀ ਕਲਾਸਿਸ ਰਹੂਗੀ, ਫਾਈਵ ਡੇ ਦੀ ਇਹਦੀ। ਉਸ ਤੋਂ ਬਾਅਦ ਤੁਹਾਨੂੰ ਪ੍ਰੈਕਟਿਸ ਕਰਾਈ ਜਾਊਗੀ, ਇੱਕ ਦਿਨ ਬੈਕ ਟੈਸਟਿੰਗ ਦਾ ਹੋਊਗਾ। ਅਤੇ ਜਿਹੜਾ ਆਫਲਾਈਨ ਦੀ ਫੀ ਕੋਰਸ ਦਾ ਆਫਲਾਈਨ ਕੋਰਸ ਹੈਗਾ, ਉਹਦੀ ਪੰਜ ਹਜ਼ਾਰ ਰੁਪਇਆ ਫੀਸ ਆ, ਦਿੱਲੀ ਦੇ ਵਿੱਚ ਹੋਊਗੀ, ਅਤੇ ਔਨਲਾਈਨ ਦਾ ਜਿਹੜਾ ਵਾ ਉਹ ਸੱਤ ਹਜ਼ਾਰ ਰੁਪਇਆ ਫੀਸ। ਧੰਨਵਾਦ ਸਰ।